ਗੁੱਡ ਮਾਰਨਿੰਗ ਭਾਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਕੀ ਹਾਲ ਹੈ ਠੀਕ ਠਾਕ ਹੂੰ ਸੋ ਮੈਂ ਇਹ ਜਿਹੜਾ ਲਾਈਵ ਹੋ ਰਿਹਾ ਹੈ ਗਿੱਦੜਬੇ ਵਾਲਿਆਂ ਸੇ ਹੋ ਰਿਹਾ ਹੈ ਅ ਮੈਨੂੰ ਪਤਾ ਨਹੀਂ ਸੀ ਰਾਤ 4 ਵਜੇ ਕੁਝ ਲੋਕਾਂ ਦੇ ਟੈਲੀਫੋਨ ਆਏ ਔਰ ਪਤਾ ਲੱਗ ਗਿਆ ਕਿ ਕੁਝ ਲੋਕਾਂ ਨੂੰ ਸਾਡਿਆਂ ਨੂੰ ਸਿੰਬਲ ਮਿਲੇ ਵੇ ਸੀਗੇ ਜਿਹੜੇ ਜਾਨੀ ਕਿ ਸਰਪੰਚੀ ਦੇ ਚੋਣ ਦੇ ਸਿੰਬਲ ਮਿਲ ਗਏ ਸੀ ਤੇ ਉਹ ਸਿੰਬਲ ਕੈਨਸਲ ਕਰਕੇ 29 ਤੋਂ 30 ਪਿੰਡਾਂ ਦੇ ਟੋਟਲ 52 ਪਿੰਡ ਹੈ ਸਾਡੇ 29 ਤੋਂ 30 ਪਿੰਡਾਂ ਦੇ ਸਰਪੰਚਾਂ ਦੇ ਕਾਗਜ਼ ਜਿਹੜੇ ਆ ਉਹ ਕੈਨਸਲ ਕਰਤੇ ਇਹਦੇ ਤੋਂ ਇਹ ਮਤਲਬ ਹੈ ਕਿ ਇਹਰਾ ਮਤਲਬ ਚੋਣ ਆਮ ਆਦਮੀ ਪਾਰਟੀ ਜਿਹੜੀ ਹੈਗੀ ਆ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਪਾਰਟੀ ਜਿਹੜੀ ਲੋਕਤੰਤਰ ਦੀਆਂ ਗੱਲਾਂ ਕਰਦੀ ਸੀ ਜਾਂ ਜਿਹੜੀ ਕਹਿੰਦੇ ਸੀ ਕਿ ਅਸੀਂ ਨਵਾਂ ਬਦਲਾਵ ਲੈ ਕੇ ਆਵਾਂਗੇ ਉਹਨਾਂ ਨੇ ਬਦਲਾਵ ਦੇ ਰੰਗ ਵੈਸੇ ਤਾਂ ਪੂਰੇ ਪੰਜਾਬ 'ਚ ਵਿਖਾਏ ਪੂਰੇ ਪੰਜਾਬ 'ਚ ਵੇਖਣ ਨੂੰ ਮਿਲੇ ਲੇਕਿਨ ਇੱਥੇ ਬੜੀ ਸਕੀਮ ਦੇ ਨਾਲ ਲੋਕਾਂ ਤੋਂ ਪੈਸੇ ਲੈ ਲੇ ਕਾਗਜ਼ ਭਰਾ ਲੇ ਖਜ਼ਾਨੇ ਚ ਪੈਸੇ ਪਾ ਲੇ ਲੋਕਾਂ ਦੀ 4 4 ਦਿਨ ਖੱਜਲ ਖਵਾਰੀ ਕੀਤੀ ਲਿਸਟਾਂ ਲਾਤੀਆਂ ਕਾਗਜ਼ ਸਹੀ ਐ ਔਰ ਉਸ ਤੋਂ ਬਾਅਦ ਅੱਜ ਰਾਤ ਨੂੰ 4 ਵਜੇ ਕਾਗਜ਼ ਜਿਹੜੇ ਆ ਸਾਰੇ ਰੱਦ ਕਰਦੇ 29 ਪੰਚਾਇਤਾਂ ਜਿਹੜੀਆਂ ਹੈਗੀਆਂ ਉਹ ਸਿੱਧੀਆਂ ਜੇਤੂ ਘਰਾੜ ਦੇ ਦਿੱਤੀਆਂ ਗਈਆਂ ਸੋ ਮੈਂ ਵਧਾਈ ਦੇਣਾ ਚਾਹਣਾ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਾਹਿਬ ਨੂੰ ਕਿ ਭਾਈ 29 ਸਰਪੰਚ ਗਿੱਦੜਬਾਚ ਤੁਹਾਡੇ ਬਣ ਗਏ ਹੈ ਹੁਣ ਬਾਏ ਇਲੈਕਸ਼ਨ ਆ ਬੜਾ ਫਾਇਦਾ ਕਰਾਂਗੇ ਅਸੀਂ ਤੁਹਾਡਾ ਜਿਹੜੇ ਲੋਕਾਂ ਨੂੰ ਇਸ ਗੱਲ ਦਾ ਫਾਇਦਾ ਸੀਗਾ ਕਿ ਸਰਪੰਚਾਂ ਨੇ ਉਹਨਾਂ ਦੇ ਘਰਾਂ ਚ ਆਉਣਾ ਸੀਗਾ ਔਰ ਜਨਾਬੇ ਅਲੀ ਮੈਂ ਤੁਹਾਨੂੰ ਦੱਸ ਦਿਆਂ ਇਹ ਨਹੀਂ ਹੋਇਆ ਪਹਿਲਾਂ ਗਿੱਦੜਬਾਚ ਕਦੇ ਜਿਸ ਪ੍ਰਕਾਰ ਦਾ ਤੁਸੀਂ ਮਾਹੌਲ ਬਣਾਇਆ ਕਿ ਗਿੱਦੜਬਾਦ ਚ ਕਾਗਜ਼ ਕੈਨਸਲ ਹੋਣ ਬਾਈ ਇਲੈਕਸ਼ਨ ਹੋਊਗਾ ਫਿਰ ਮੇਰੇ ਵੀ ਕਾਗਜ਼ ਕੈਨਸਲ ਕਰਾ ਦਿਓ ਆਹ ਜਿਹੜਾ ਐਸ ਡੀ ਐਮ ਲਾਇਆ ਤੁਸੀਂ ਜਿਹਦੇ ਗਲੇ ਚ ਪੱਟਾ ਪਾਇਆ ਵਿਆ ਜਿਹੜਾ ਨਾਂ ਜਸਪਾਲ ਸਿੰਘ ਹੈ ਗੱਲਾਂ ਦਾ ਬੜੀਆਂ ਵੱਡੀਆਂ ਵੱਡੀਆਂ ਕਰਦਾ ਇਹ ਲੇਕਿਨ ਹੁਣ ਇਹਦੀ ਸ਼ੂਗਰ ਘਟੀ ਪਈ ਐ ਫੋਨ ਨਹੀਂ ਚੱਕਦਾ ਵਧੀ ਪਈ ਐ ਕੋਈ ਕਹਿੰਦਾ ਇਹਦਾ ਦੋਸਤ ਦਾ ਫੋਨ ਆਇਆ ਸੀ ਭੋਲਾ ਸਾਡਾ ਐਮ ਸੀ ਐ ਉਹ ਕਹਿੰਦਾ ਵੀ ਉਹਰਾ ਫੋਨ ਆਇਆ ਹੋਰੀ ਸ਼ੂਗਰ ਵਧ ਗਈ ਐ ਮੈਂ ਕਿਹਾ ਅਜੇ ਤਾਂ ਘਟਣੀ ਵੀ ਐ ਜੇ ਜਸਪਾਲ ਸਿੰਘ ਸਮਾਂ 2 ਸਾਲਾਂ ਬਾਅਦ ਤੇਰਾ ਲਾਜ ਨਾ ਕੀਤਾ ਤਾਂ ਮੈਨੂੰ ਕੁਲਦੀਪ ਸਿੰਘ ਦਾ ਪੁੱਤ ਨਾ ਕਹੀਂ ਔਰ ਜਿਨੇ ਜਿਨੇ ਸਾਨੂੰ ਭਾਜੀ ਪਾਈ ਔਰ ਇਹ ਅਸੀਂ ਭਾਜੀ ਮੂੜੀ ਹੈ ਹਮੇਸ਼ਾ ਜ਼ਿੰਦਗੀ ਚ ਔਰ ਇਹ ਉਹ ਸ਼ੁਕਰ ਐਦਾਂ ਹੀ ਘਟਦੀ ਵਧਦੀ ਰਹੂਗੀ ਇੱਕ ਹੈ ਗਿਆ ਬਾਈ ਡੀਸੀ ਉਹਰਾ ਨਾਂ ਹੈ ਤਰਪਾਠੀ ਤਰਪਾਠੀ ਦਾ ਹੈ ਨਹੀਂ ਮੈਨੂੰ ਔਰ ਹੀ ਕੁਝ ਲੱਗਦਾ ਏ ਕਿਉਂਕਿ ਇਹਦੀ ਤਰਪਾਠੀ ਸਾਹਿਬ ਵਾਲੀ ਤਾਂ ਕੋਈ ਸ਼ਕਲ ਨਹੀਂ ਲੱਗਦੀ ਇਸ ਪ੍ਰਕਾਰ ਦੀ ਸ਼ਕਲ ਔਰ ਸੂਰਤ ਹੈ ਔਰ ਇਹ ਜਿਵੇਂ ਪਿੰਡ ਦਾ ਚੌਕੀਦਾਰ ਕਰਦਾ ਹੁੰਦਾ ਹੈ ਇਸ ਤਰ੍ਹਾਂ ਡੀਸੀ ਦਾ ਬਿਹੇਵੀਅਰ ਹੈ ਆਈਐਸ ਦੇ ਨਾਮ ਨੂੰ ਇਹਨਾਂ ਨੇ ਮੈਂ ਸਮਝਦਾ ਕਿ ਦਾਗ ਲਾਤਾ ਹੈ ਆਈਐਸ ਤਾਂ ਬਹੁਤ ਵੱਡਾ ਉੱਚਾ ਰੁਤਬਾ ਹੈ ਪੰਜਾਬ ਦੇ ਅੰਦਰ ਔਰ ਆਈ ਆਈਐਸ ਅਫੀਸਰ ਬਹੁਤ ਚੰਗੇ ਵੀ ਹੈ ਇੱਥੇ ਪਹਿਲਾਂ ਡਿਪਟੀ ਕਮਿਸ਼ਨਰ ਲੱਗੇ ਰਹੇ ਉਹਨਾਂ ਨੇ ਆਪ ਦੇ ਡਿਪਟੀ ਕਮਿਸ਼ਨਰ ਦੀ ਕੁਰਸੀ ਦਾ ਗਰੀਮਾ ਦਾ ਸਨਮਾਨ ਰੱਖਿਆ ਲੇਕਿਨ ਇੰਨਾ ਲੋਗਾ ਨੇ ਮੈਂ ਤਮਾਮ ਆਈਐਸ ਆਫੀਸਰ ਸਹਿਬਾਨ ਨੂੰ ਦੱਸਣਾ ਚਾਹੁੰਦਾ ਇਹ ਜਿਹੜੇ ਥੱਲਿਓਂ ਚੱਲ ਕੇ ਆਏ ਤੁਸੀਂ ਆਈਐਸ ਆਫੀਸਰ ਬਣਾਤੇ ਇੰਨਾ ਲੋਗਾ ਨੇ ਤੁਹਾਡੀ ਲੋਕਾਂ ਦੀ ਵੀ ਮਿੱਟੀ ਬਲੀਤ ਕਰ ਦਿੱਤੀ ਹੈ ਆ ਜਿਹੜਾ ਤਿਰਪਾਠੀ ਵਰਗੇ ਜਿਹੜੇ ਲੋਕ ਰਾਗੇ ਇਹ ਜਿਵੇਂ ਜਿਵੇਂ ਬੰਦਾ ਇਹਨੂੰ ਆਰਡਰ ਮਾਰੀਦਾ ਨਾ ਐਦਾਂ ਫੈਲਾ ਫੋਟੋ ਐਦਾਂ ਖਚਾਉਂਦਾ ਹੈ ਇਹ ਲੀਡਰਾਂ ਦੇ ਨਾਲ ਜਿਵੇਂ ਇਹਦੀ ਕਦੇ ਫੋਟੋ ਨਹੀਂ ਖਿੱਚੀ ਹੁੰਦੀ ਕਿਸੇ ਮੰਤਰੀ ਦੇ ਨਾਲ ਇਹਦੀ ਅਖਬਾਰਾਂ ਚ ਫੋਟੋ ਦੇਖ ਲਓ ਇਹ ਐ ਮੂੰਹ ਕੱਢ ਕੇ ਫੋਟੋ ਖਚਾਉਂਦਾ ਹੈ ਕਿ ਜਿਵੇਂ ਆਮ ਬੰਦਾ ਕੋਈ ਜਿਹਨੇ ਵਿਚਾਰੇ ਨੇ ਕੁਝ ਵੇਖਿਆ ਨਹੀਂ ਉਹ ਕਹਿੰਕੀ ਇਹਨੂੰ ਇਹ ਕਹਿ ਕੇ ਲਾਇਆ ਗਿਆ ਡੀਸੀ ਤੈਨੂੰ ਡੀਸੀ ਦਾ ਲਾਉਣਾ ਨਹੀਂ ਇਹਨੂੰ ਇਸ ਤੋਂ ਪਹਿਲਾਂ ਕਿਸੇ ਕਿਸੇ ਸਰਕਾਰ ਨੇ ਡਿਪਟੀ ਕਮਿਸ਼ਨਰ ਨਹੀਂ ਲਾਇਆ ਕਿਉਂਕਿ ਇਹ ਕਾਬਿਲ ਹੀ ਨਹੀਂ ਸੀਗਾ ਜੇ ਕਾਬਿਲ ਹੁੰਦਾ ਤੇ ਇਹਨੂੰ ਡੀਸੀ ਪਹਿਲਾਂ ਲਾ ਦਿੰਦੇ ਕਿਤੇ ਸੋ ਪਹਿਲੀ ਵਾਰੀ ਇਹ ਸਰਕਾਰ ਨੇ ਇਹਨੂੰ ਡੀਸੀ ਲਾਇਆ ਡਿਪਟੀ ਕਮਿਸ਼ਨਰ ਲਾਇਆ ਹਾਲਾਂਕਿ ਇਹਦੀ ਰਿਟਾਇਰਮੈਂਟ ਹੋ ਜਾਣੀ ਹੈ ਕੋਈ 2-4-5 ਸਾਲਾਂ ਨੂੰ ਸੋ ਇਸ ਬੰਦੇ ਨੇ ਮੁੱਖ ਮੰਤਰੀ ਸਾਹਿਬ ਦੇ ਇਹ ਸਾਰਾ ਜਿਹੜਾ ਅਡੰਬਰ ਰਚਿਆ ਸੋ ਚਲੋ ਮੁਬਾਰਕਾਂ ਤੁਹਾਨੂੰ ਹਜੇ ਤਾਂ ਤੁਹਾਨੂੰ ਮੁੱਖ ਮੰਤਰੀ ਸਾਹਿਬ ਨੇ ਹਟਾਉਣਾ ਵੀ ਹੈ ਦੋਆਂ ਜਾਣਿਆਂ ਨੂੰ ਜਦੋਂ ਗਿੱਦੜਵੇ ਦੀ ਜਿਮਨੀ ਚੋਣ ਹਾਰੋਗੇ ਨਾ ਉਦੋਂ ਤੁਸੀਂ ਲਾ ਦਿੱਤੇ ਜਾਉਂਗੇ ਕਿਉਂਕਿ ਸਾਰੇ ਦਾ ਸਾਰਾ ਜਿਹੜਾ ਦੋਸ਼ ਹੈ ਉਹ ਮਿਸਟਰ ਜਿਹੜਾ ਆ ਹੈਗਾ ਮਹਿੰਦਰਾ ਇਹਨੂੰ ਕਹਿਣਾ ਹੀ ਨਹੀਂ ਚਾਹੁੰਦਾ ਵੀ ਇਹ ਤੂੰ ਤਰਪਾਠੀ ਹੈ ਤੂੰ ਹੈ ਹੀ ਕੁਝ ਹੋਰ ਸੋ ਇਹਦੇ ਤੇ ਤੇ ਆ ਜਿਹੜਾ ਜਸਪਾਲ ਐ ਐਸਡੀਐਮ ਐ ਹੁਣ ਜਾਂ ਤਾਂ ਜਸਪਾਲ ਸਿਆ ਇਹ ਕੰਮ ਕਰੀ ਜੇ ਖੁਸ਼ ਕਰਨਾ ਹੈ ਮੁੱਖ ਮੰਤਰੀ ਸਾਹਿਬ ਨੂੰ ਜਾਂ ਸਰਕਾਰ ਨੂੰ ਤਾਂ ਤੂੰ ਸਾਡੇ ਕਾਗਜ ਹੀ ਉਡਾ ਦੀ ਭਰਾ ਮੇਰੇ ਆ ਉਦੋਂ ਵੀ ਰੱਖਦੀ ਨਾ ਇਹਨਾਂ ਗਰੀਬਾਂ ਨਾਲ ਕਿਉਂ ਧੱਕਾ ਕੀਤਾ ਸਰਪੰਚੀਆਂ ਦੇ ਜਿਹੜੇ ਐਸਸੀ ਗਰੀਬ ਭਰਾ ਜਿਨ੍ਹਾਂ ਦੇ ਫਾਇਦੇ ਹੋਣੇ ਸੀ ਗਲੀਆਂ 'ਚ ਜਾਣਾ ਸੀ ਸਰਪੰਚਾਂ ਨੇ ਵੋਟਾਂ ਮੰਗਣ ਜਾਣਾ ਸੀ ਹੱਥ ਜੋੜਨੇ ਸਨ ਫਿਰ ਉਹਨਾਂ ਨੇ ਉਹਨਾਂ ਤੋਂ ਮੋਹਰ ਲਵਾਉਣੀ ਸੀ ਹੁਣੇ ਜਿਹੜੇ ਜੇਤੂ ਕਰਾਰ ਦੇਤੇ ਇਹਨਾਂ ਨੇ ਤਾਂ ਕਿਸੇ ਦੇ ਕੋਲੇ ਜਾਣਾ ਹੀ ਨਹੀਂ ਔਰ ਵਿਚਾਰੇ ਲੋਕਾਂ ਨੂੰ ਇਹ ਕਹਿਣਗੇ ਅਸੀਂ ਕਿਹੜਾ ਵੋਟਾਂ ਲਈਆਂ ਸੋ ਮੇਰੇ ਕਹਿਣ ਦਾ ਮਤਲਬ ਪਿੰਡਾਂ ਦੇ ਪਿੰਡਾਂ ਦੇ ਗਰੀਬਾਂ ਦੀਆਂ ਬਦਸੀਸਾਂ ਤੁਹਾਨੂੰ ਦੂਆਂ ਨੂੰ ਮਿਲਣੀਆਂ। ਜੋ ਤੁਸੀਂ ਕੰਮ ਕੀਤਾ ਤੇ ਤੀਜਾ ਆਮ ਆਦਮੀ ਪਾਰਟੀ ਦੇ ਜਿਹੜੇ ਲੀਡਰ ਸਹਿਬਾਨ ਹੈ ਨਵੇਂ-ਨਵੇਂ ਆਮ ਆਦਮੀ ਪਾਰਟੀਆਂ ਜੁਆਇਨ ਕੀਤੀਆਂ ਜਿਨ੍ਹਾਂ ਲੋਕਾਂ ਨੇ ਆ ਤਿੰਨ ਚਾਰ ਦੋ ਆ ਹੋਰ ਹੈ। ਮੇਰੀ ਬੇਨਤੀ ਹੈ ਪਿੰਡਾਂ ਵਾਲਿਓ ਮੈਂ ਆ ਰਿਹਾ ਹਾਂ ਠੀਕ ਚੱਲਣ ਲੱਗਿਆ ਤੇ ਮੈਂ ਸਾਢੇ 11 11 ਵਜੇ ਪਹੁੰਚ ਜਾਊਂਗਾ ਗਿੱਦੜਬਾ। ਤੇ ਸਾਰੇ ਜਾਣੇ ਐਸ ਡੀ ਐਮ ਦੇ ਦਫਤਰ ਚ ਤੁਸੀਂ ਆ ਜੋ ਤਾਂ ਜੋ ਆਪਾਂ ਇਹਨਾਂ ਨਾਲ ਸਾਬ-ਕਿਤਾਬ ਕਰ ਲਈਏ ਜੋ ਹੋਊਗਾ ਫਿਰ ਵੇਖੀ ਜਾਊਗੀ ਸੋ ਮੇਰੀ ਤੁਹਾਨੂੰ ਬੇਨਤੀ ਹੈ ਸਾਰੇ ਜਾਣੇ ਫਿਰ ਆਪਾਂ ਅਗਲਾ ਫੈਸਲਾ ਉੱਥੇ ਲਵਾਂਗੇ ਕਿ ਉਦੋਂ ਬਾਅਦ ਉਤਰਪਟ ਜਿਹੜਾ ਏਰੇ ਜਾਣਾ ਹੈ ਡੀ ਸੀ ਦੇ ਜਾਣਾ ਹੈ ਕਿ ਫਿਰ ਐਸ ਡੀ ਐਮ ਨੂੰ ਘੇਰਨਾ ਹੈ ਤੇ ਮੇਰੀ ਬੇਨਤੀ ਹੈ ਹੁਣ ਐਸ ਡੀ ਐਮ ਐਡਾ ਉੱਚਾ ਲੰਮਾ ਜੱਟਾਂ ਦਾ ਮੁੰਡਾ ਆਪਦੇ ਆਪ ਨੂੰ ਬਹੁਤ ਘੈਂਟ ਕਹਿੰਦਾ ਇਹਨੂੰ ਕਹੇ ਐਸ ਡੀ ਐਮ ਦਫਤਰ ਆਜ ਸੋ ਐਸ ਡੀ ਐਮ ਦਫਤਰ ਆਓ ਤਾਂ ਫੇਰ ਪਤਾ ਲੱਗਣਾ ਹੈ ਵੀ ਕੀ ਹੋਣਾ ਔਰ ਇੱਕ ਮੇਰੀ ਬੇਨਤੀ ਹੈ ਤੁਹਾਨੂੰ ਯਾਰ ਦੋਸਤੋ ਜਿੰਨੇ ਵੀ ਪਿੰਡਾਂ 'ਚ ਇਹ ਗੱਲ ਮੇਰੀ ਸੁਣ ਰਹੇ ਹੋ ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਕਿ ਪਿੰਡਾਂ ਦੇ ਵੇੜਿਆਂ ਦੇ ਵਿੱਚ ਪਿੰਡਾਂ ਦੇ ਮੁਹੱਲਿਆਂ ਦੇ ਗਲੀਆਂ ਦੇ ਵਿੱਚ ਇਹ ਵੀਡੀਓ ਪਹੁੰਚਾ ਦਿਓ ਕਿ ਆਮ ਆਦਮੀ ਪਾਰਟੀ ਨੇ ਸਰਪੰਚੀਆਂ ਦੇ ਕਾਗਜ਼ ਰੱਦ ਕਰ ਦਿੱਤੇ ਹਨ ਹੁਣ ਸਰਪੰਚ ਤੁਹਾਡੇ ਬੂਹੇ ਤੇ ਨਹੀਂ ਆਉਣਗੇ ਵਾਡਾ ਫੋਨ ਵਾਲਾ ਫਾਇਦਾ ਇਹਨਾਂ ਨੇ ਨੁਕਸਾਨ ਕਰਾਤਾ ਤੁਹਾਨੂੰ ਕਈਆਂ ਨੂੰ ਪਰਿਵਾਰਾਂ ਨੂੰ ਫਾਇਦਾ ਹੋਣਾ ਸੀ ਕਈਆਂ ਦੀ ਗੱਲਬਾਤ ਸੁਣੀ ਜਾਣੀ ਸੀ ਕਈਆਂ ਦੇ ਕੰਮ ਹੋਣੇ ਸਨ ਸੋ ਤਕੜੇ ਹੋ ਕੇ ਹੁਣ ਇਹ ਜੇ ਆਪਾਂ ਸਾਰੇ ਸਾਰੇ ਅਣਖਵਰ ਗੈਰਤ ਵਾਲੇ ਆ ਤਾਂ ਆਮ ਆਦਮੀ ਪਾਰਟੀ ਦੇ ਇਹਨਾਂ ਲੀਡਰਾਂ ਨੂੰ ਪਿੰਡ ਚ ਨਹੀਂ ਵੜਨ ਦਿਆਂਗੇ ਜਿਵੇਂ ਕਿਸਾਨ ਯੂਨੀਅਨ ਵਾਲੇ ਮੋਰਚਾ ਲਾ ਕੇ ਭਾਜਪਾ ਵਾਲਿਆਂ ਦੀ مخالਫਤ ਉਹਨਾਂ ਨੇ ਕਰਦੇ ਰਹੇ ਹੈ ਇਸੇ ਤਰ੍ਹਾਂ ਇਹਨਾਂ ਲੀਡਰਾਂ ਨਾਲ ਜਿਹੜੇ ਨਵੇਂ-ਨਵੇਂ ਆਮ ਆਦਮੀ ਪਾਰਟੀ ਦੇ ਲੋਕ ਲੀਡਰ ਬਣੇ ਐ ਸਾਰੇ ਲੋਕ ਔਰ ਇਹਨਾਂ ਦਾ ਪਿੱਟ ਸਿਆਪਾ ਅਸੀਂ ਲੋਕਾਂ ਨੇ ਕਰਨਾ ਕਿਉਂਕਿ ਕਾਗਜ਼ ਇਹਨਾਂ ਨੇ ਤੁਹਾਡੇ ਕੈਂਸਲ ਕਰਾਏ ਐ ਹਿੰਮਤ ਸੀ ਤਾਂ 30 ਪਿੰਡਾਂ ਚ ਚੋਣ ਲੜਦੇ ਫੇਰ ਪਤਾ ਲੱਗਦਾ ਵੀ ਕੀ ਭਾਅ ਵਿਕਦੀ ਐ ਸੋ ਮੇਰੀ ਤਾਂ ਬੇਨਤੀ ਐ ਸਰਕਾਰ ਨੂੰ ਕਿ ਇਹ ਸਰਪੰਚੀ ਦੇ ਕਾਗਜ਼ ਰੱਦ ਕਰਨੇ ਤਾਂ ਸਰਦਾਰ ਜੀ ਕਰਤੇ ਸਵਾਦ ਤਾਂ ਫੇਰ ਆ ਵੀ ਜੇ ਐਮਐਲਏ ਦੇ ਚੋਣਾਂ ਦੇ ਕਾਗਜ਼ ਰੱਦ ਕਰਾਇਆ ਤਾਂ ਫੇਰ ਮੈਂ ਮੰਗਾ ਵੀ ਵਾਕਈ ਜੁਰਤ ਵਾਲਾ ਤੇਰਾ ਹਾਰੂ ਲੱਗਿਆ ਤੇ ਜਾਂ ਤੇਰਾ ਡੀਸੀ ਲੱਗਿਆ ਇਹ ਡੇਢ ਮਹੀਨੇ ਦੇ ਮਹਿਮਾਨ ਐ ਇਹਨਾਂ ਨੂੰ ਰਹਿਣ ਨਹੀਂ ਦੇਣਾ ਇਲੈਕਸ਼ਨ ਕਮਿਸ਼ਨ ਦਿੱਲੀ ਨੂੰ ਵੀ ਮਿਲੂੰਗਾ ਹਾਈ ਕੋਰਟ ਚੇਨਈ ਦੀ ਰਿੱਟ ਵੀ ਪਾਊਂਗਾ ਤਰੀਕਾਂ ਤੇ ਦੱਬੀ ਫਿਰੂੰਗਾ ਔਰ ਜਦੋਂ ਸਮਾਂ ਆ ਗਿਆ ਇਹਨਾਂ ਦੀਆਂ ਇਨਕੁਆਰੀਆਂ ਖੋਲ ਕੇ ਇਸੇ ਐਸਡੀਐਮ ਦੀ ਤੇ ਇਸੇ ਡੀਸੀ ਨੂੰ ਇਹਨੂੰ ਮਜ਼ਾ ਛਕਾਵਾਂਗੇ ਜੇ ਤੁਹਾਡੇ ਸਾਰੇ ਸਰਪੰਚਾਂ ਤੋਂ ਹੱਥ ਜੋੜ ਕੇ ਜਿਹੜੇ ਖੜੇ ਸੀ ਮਾਫੀ ਨਾ ਮੰਗਾਈ ਤਾਂ ਰਾਜਾ ਵੜਿੰਗਣਾ ਕਿਓ ਜੋ ਤੇ ਤਕੜੇ ਹੋ ਜਾਓ ਆਜੋ 11:30 ਵਜੇ ਉੱਥੇ ਪਹੁੰਚਦੇ ਆਵੇਂ ਧੰਨਵਾਦ ਗਿੱਦੜਵੇ ਵਾਲਿਓ ਜਿਉਂਦੇ ਰਹੋ